1.5 ਸਾਲ ਪਹਿਲਾਂ ਵਿਆਹੀ ਕੁੜੀ ਨੂੰ ਸਹੁਰੇ ਘਰ ਦੇ ਵਿੱਚ ਇੰਨਾ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਗਿਆ ਤੇ ਅੰਤ ਨੂੰ ਉਸ ਦੇ ਹੀ ਪਤੀ ਅਤੇ ਸਹੁਰੇ ਨੇ ਉਸ ਦੀ ਜਾਨ ਲੈ ਲਈ। ਇਸ ਦੇ ਵਿੱਚ ਉਸ ਦਾ ਜੇਠ ਅਤੇ ਜਠਾਣੀ ਵੀ ਸ਼ਾਮਿਲ ਦੱਸੇ ਜਾ ਰਹੇ ਨੇ। ਇਹ ਸਾਰਾ ਮਾਮਲਾ ਮੋਗਾ ਦੇ ਕਸਬਾ ਧਰਮਕੋਟ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨਵੀਂ ਵਿਆਹੀ ਕੁੜੀ ਦੀ ਜਾਨ ਜਾਣ ਤੋਂ ਬਾਅਦ ਉਸ ਦੀ ਮਾਂ ਦੇ ਵੱਲੋਂ ਹੀ ਕਈ ਖੁਲਾਸੇ ਕੀਤੇ ਗਏ। ਧਰਮਕੋਟ ਦੇ ਵਿੱਚ ਇਹ ਮਾਮਲਾ ਵਾਪਰਨ ਤੋਂ ਬਾਅਦ ਜਾਂਚ ਅਧਿਕਾਰੀ ਜਸਵਿੰਦਰ ਸਿੰਘ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ 25 ਸਾਲਾ ਵਿਆਹੀ ਹੋਈ ਮਮਤਾ, ਜੋ ਕਿ ਸਹੁਰੇ ਘਰ ਦੇ ਵਿੱਚ ਤੰਗ ਪਰੇਸ਼ਾਨ ਸੀ, ਉਸ ਦੀ ਮਾਂ ਜੋਤੀ, ਜੋ ਕਿ ਹੁਸ਼ਿਆਰਪੁਰ ਦੀ ਰਹਿਣ ਵਾਲੀ ਹੈ, ਉਹਨਾਂ ਨੇ ਆਪਣੇ ਬਿਆਨ ਦਰਜ ਕਰਵਾਏ ਅਤੇ ਨਾਲ ਹੀ ਘਰ ਦੀਆਂ ਉਹ ਗੱਲਾਂ ਦੱਸੀਆਂ ਜਿਸ ਤੇ ਕਿਸੇ ਨੂੰ ਯਕੀਨ ਵੀ ਨਹੀਂ ਹੋ ਰਿਹਾ ਕਿ ਕੋਈ ਸਹੁਰਾ ਘਰ ਇੰਜ ਵੀ ਕੁੜੀ ਦੇ ਨਾਲ ਕਰ ਸਕਦਾ ਹੈ। ਵਿਆਹ ਤੋਂ ਬਾਅਦ ਉਸ ਦੇ ਪੇਕੇ ਘਰ ਦੇ ਵਿੱਚੋਂ ਕਦੇ ਕਿਸੇ ਚੀਜ਼ ਦੀ ਡਿਮਾਂਡ ਕੀਤੀ ਜਾਂਦੀ ਸੀ ਅਤੇ ਕਦੇ ਕਿਹੜੀ ਚੀਜ਼ ਮੰਗਵਾਈ ਜਾਂਦੀ ਸੀ। ਬੀਤੇ ਦਿਨਾਂ ਦੇ ਵਿੱਚ ਹੀ ਸਹੁਰੇ ਘਰ ਦੇ ਵਿੱਚ ਏਸੀ ਵੀ ਪੇਕਿਆਂ ਦੇ ਵੱਲੋਂ ਹੀ ਲਵਾ ਕੇ ਦਿੱਤਾ ਗਿਆ ਸੀ, ਪਰ ਫਿਰ ਵੀ ਉਹਨਾਂ ਦੇ ਕਾਲਜੇ ਦੇ ਵਿੱਚ ਕੋਈ ਠੰਡਕ ਨਹੀਂ ਪਈ ਅਤੇ ਹੁਣ ਉਹ 25 ਲੱਖ ਰੁਪਏ ਦੀ ਮੰਗ ਕੁੜੀ ਵਾਲਿਆਂ ਤੋਂ ਕਰ ਰਹੇ ਸਨ। ਇਸ ਦੇ ਵਿਚਾਲੇ ਹੀ ਘਰ ਦੇ ਵਿੱਚ ਲੜਾਈ ਝਗੜਾ ਹੁੰਦਾ ਸ਼ੁਰੂ ਹੋ ਗਿਆ ਸੀ ਅਤੇ ਹੁਣ ਕੁੜੀ ਦੀ ਜਾਨ ਉਸ ਦੇ ਹੀ ਪਤੀ, ਸਹੁਰੇ ਅਤੇ ਜੇਠ ਜਠਾਣੀ, ਜਿਨ੍ਹਾਂ ਦਾ ਨਾਮ ਵਿਸ਼ਾਲ ਅਤੇ ਸੋਨੀਆ ਹੈ, ਉਹਨਾਂ ਦੇ ਵੱਲੋਂ ਲਈ ਗਈ ਹੈ, ਕਿਉਂਕਿ ਇਹ ਮਾਮਲਾ ਉਹਨਾਂ ਦੇ ਖਿਲਾਫ ਦਰਜ ਹੋਇਆ। ਜਾਂਚ ਪੜਤਾਲ ਜਾਰੀ ਹੈ ਤੇ ਜਲਦ ਹੀ ਗ੍ਰਿਫਤਾਰੀ ਕਰਨ ਤੋਂ ਬਾਅਦ ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰ ਨੂੰ ਇਨਸਾਫ ਜ਼ਰੂਰ ਦਿਵਾਇਆ ਜਾਵੇਗਾ।
ਮਾਮਲਾ ਇਹ ਜੀ, ਆਪਣੀ ਮਮਤਾ ਨਾਮ ਦੀ ਲੜਕੀ ਸੀ, ਹੁਸ਼ਿਆਰਪੁਰ ਦੀ ਰਹਿਣ ਵਾਲੀ ਸੀ। ਉਹਦੀ ਸ਼ਾਦੀ ਤੇ ਸ਼ੁਭਮ ਨਾਮ ਦੇ ਲੜਕੇ ਨਾਲ ਹੋਈ ਸੀਗੀ 2 ਸਾਲ ਕਰੀਬ ਪਹਿਲਾਂ ਜੀ। ਬੱਚਾ ਉਹਨਾਂ ਦੇ ਕੋਈ ਨਹੀਂ ਸੀਗਾ। ਹੁਣ ਉਹ ਬਾਹਰ ਜਾਣਾ ਸੀਗਾ ਜੀ, ਇਸ ਕਰਕੇ ਉਹ ਪੜ੍ਹਾਈ ਕਰ ਰਹੀ ਸੀ। ਉਹ ਤੋਂ ਬਾਅਦ 'ਚ ਉਹਨੇ ਘਰ ਦੇ ਕਹਿੰਦੇ ਵੀ ਇਹਦੀ ਖਾਤਰ ਆਪਾਂ ਨੂੰ ਦਾਜ ਚਾਹੀਦਾ ਜਾਂ ਪੈਸੇ, ਜਾਂ ਵੀ ਤੇਰਾ ਭਰਾ ਲੋਨ ਕਰਾ ਕੇ ਦੇਵੇ ਜਾਂ ਫਿਰ ਪੈਸੇ ਦੇਣ।
ਸਰ, ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ?
ਦੂਜੇ ਜੀ, ਲੜਕੀ ਦੀ ਮਾਤਾ ਜੋਤੀ ਦੇ ਬਿਆਨ ਤੇ ਮੁਕੱਦਮੇ ਦੇ ਖਿਲਾਫ 131/24 ਦਰਜ ਕਰਤਾ ਜੀ।
ਤੇ ਕਿੰਨੇ ਖਿਲਾਫ ਹੋਇਆ ਜੀ?
ਇਹ ਚਾਰਾਂ ਜਣੇ ਦੇ ਖਿਲਾਫ ਹੋਈ ਜੀ। ਇੱਕ ਉਹਦੇ ਪਤੀ ਸ਼ੁਭਮ, ਇੱਕ ਉਹਦਾ ਡੈਡੀ ਰਾਜਕੁਮਾਰ, ਭਰਾ ਵਿਸ਼ਾਲ ਤੇ ਦੂਜਾ ਜਿਹੜੀ ਜਠਾਣੀ ਸੀ ਸੋਨੀਆ ਜੀ।
ਸਰ, ਕਿੰਨੇ ਕੁ ਦੀ ਮੰਗ ਕਰਦੇ ਸੀ?
ਇਹ ਜੀ ਦੱਸਣ ਦਾ ਪਿਆ ਜੀ, 25 ਲੱਖ ਰੁਪਏ ਦੀ ਸੀਗੀ ਉਹਨਾਂ ਦੀ, ਸਾਨੂੰ ਜਾਂ ਲੋਨ ਕਰਾ ਕੇ ਦੇ ਤੇਰਾ ਭਰਾ ਜਾਂ ਪੈਸੇ ਦੇ ਦੇ।
ਕੋਈ ਬੱਚਾ ਵਗੈਰਾ ਸੀਗਾ ਇਹਨਾਂ ਦਾ?
ਨਹੀਂ, ਬੱਚਾ ਕੋਈ ਨਹੀਂ।
ਸਰ, ਅਰੈਸਟ ਹੈ ਜੀ?
ਨਹੀਂ ਜੀ, ਰੇਡ ਜਾਰੀ ਹੈ ਜੀ ਸਾਡੇ, ਕਰ ਲਾਂਗੇ।